ਤਹਿਸੀਲਦਾਰਾਂ ਨਾਲ ਜੁੜੀ ਹੋਈ ਹੈ। ਤਹਿਸੀਲਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ। ਦੱਸ ਦਈਏ ਕਿ ਜੋ ਤਹਿਸੀਲਾਂ ਵਿੱਚ ਕੰਮਕਾਰ ਹੁੰਦਾ ਹੈ, ਉਸ ਤੇ ਹੁਣ ਤੀਜੀ ਅੱਖ ਨਾਲ ਨਜ਼ਰ ਰੱਖੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਹੁਣ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਲਗਾਏ ਜਾਣਗੇ ਤਹਿਸੀਲਦਾਰ ਦੇ ਦਫ਼ਤਰ 'ਚ ਅਤੇ ਤਹਿਸੀਲਦਾਰ ਦੇ ਦਫ਼ਤਰ ਦੇ ਬਾਹਰ। ਦੋ ਜਿਹੜੇ ਕੈਮਰੇ ਆ ਉਹ ਅੰਦਰ ਲੱਗਣਗੇ ਤੇ ਦੋ ਕੈਮਰੇ ਬਾਹਰ ਲਗਾਏ ਜਾਣਗੇ, ਜਿਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਖੱਜਲ ਖੁਆਰੀ ਹੈ ਜਿਹੜੀ ਲੋਕਾਂ ਦੀ ਉਹ ਘਟਣ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਖੱਜਲ ਖੁਆਰ ਹੁੰਦੇ ਆ। ਕਈ ਕਈ ਵਾਰ ਤਾਂ ਤਹਿਸੀਲਦਾਰ ਸਮੇਂ ਤੇ ਨਹੀਂ ਬੈਠਦਾ ਅਤੇ ਲੋਕਾਂ ਨੂੰ ਕਈ ਕਈ ਘੰਟੇ ਇੰਤਜ਼ਾਰ ਕਰਕੇ ਵਾਪਸ ਹੀ ਜਾਣਾ ਪੈਂਦਾ ਹੈ, ਜਿਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਤੀਜੀ ਅੱਖ ਜਿਹੜੀ ਆ ਉਹ ਪੰਜਾਬ ਰੱਖ ਪੰਜਾਬ ਸਰਕਾਰ ਨੇ ਰੱਖਣ ਦੀ ਤਿਆਰੀ ਕਰ ਲਈ ਹੈ। ਤੀਜੀ ਅੱਖ ਰਾਹੀਂ ਨਜ਼ਰ ਰੱਖੀ ਜਾਏਗੀ ਹੁਣ ਤਹਿਸੀਲਦਾਰਾਂ ਤੇ ਅਤੇ ਤਹਿਸੀਲ ਦੇ ਦਫ਼ਤਰ 'ਚ। ਤਾਂ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੀਆਂ ਰਜਿਸਟਰੀਆਂ ਹੋਣੀਆਂ ਹੁੰਦੀਆਂ ਨੇ, ਬਹੁਤ ਸਾਰੇ ਇੰਤਕਾਲ ਹੋਣੇ ਹੁੰਦੇ ਨੇ, ਪਰ ਮੌਕੇ ਤੇ ਤਹਿਸੀਲਦਾਰ ਨਹੀਂ ਹੁੰਦਾ ਅਤੇ ਉਧਰ ਬਹੁਤ ਸਾਰੇ ਨੰਬਰਦਾਰ ਜਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੀ ਰਜਿਸਟਰੀ ਕਰਵਾਉਣ ਦੇ ਲਈ ਲੈ ਕੇ ਆਉਂਦੇ ਨੇ ਤੇ ਕਾਫੀ ਖਰਚਾ ਕਰਕੇ ਪਹੁੰਚਦੇ ਨੇ, ਪਰ ਸਮੇਂ ਤੇ ਤਹਿਸੀਲਦਾਰ ਨਾ ਹੋਣ ਕਾਰਨ ਜਿਹੜੀ ਆ ਰਜਿਸਟਰੀ ਨਹੀਂ ਹੁੰਦੀ, ਇੰਤਕਾਲ ਨਹੀਂ ਹੁੰਦਾ। ਇੱਥੋਂ ਤੱਕ ਕਿ ਸ਼ਾਮ ਨੂੰ ਕਈ ਕਈ ਘੰਟੇ ਜਿਹੜਾ ਇੰਤਜ਼ਾਰ ਕਰਕੇ ਖਾਲੀ ਹੱਥ ਹੀ ਵਾਪਸ ਲੋਕਾਂ ਨੂੰ ਜਾਣਾ ਪੈਂਦਾ ਹੈ, ਜਿਸ ਦੇ ਚੱਲਦਿਆਂ ਕਾਫੀ ਖੱਜਲ ਖੁਆਰੀ ਲੋਕਾਂ ਦੀ ਹੁਣ ਤੱਕ ਹੁੰਦੀ ਰਹੀ ਹੈ। ਤੇ ਪੰਜਾਬ ਸਰਕਾਰ ਦਾ ਹੁਣ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਕਿ ਜਲਦ ਹੀ ਤਹਿਸੀਲਦਾਰਾਂ ਦੇ ਜਿਹੜੇ ਦਫ਼ਤਰ ਨੇ ਉਹਨਾਂ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾਣਗੇ, ਪਟਵਾਰੀਆਂ ਤੇ ਨਜ਼ਰ ਰੱਖੀ ਜਾਏਗੀ ਅਤੇ ਹੁਣ ਕਿਤੇ ਨਾ ਕਿਤੇ ਜੋ ਲੋਕਾਂ ਨੂੰ ਵੱਡੀ ਰਾਹਤ ਹੈ ਉਹ ਮਿਲ ਸਕਦੀ ਹੈ, ਕਿਉਂਕਿ ਲੋਕਾਂ ਨੂੰ ਕਾਫੀ ਜਿਹੜਾ ਸਮਾਂ ਆਪਣਾ ਖਰਾਬ ਕਰਨਾ ਪੈਂਦਾ, ਕਈ ਕਈ ਚੱਕਰ ਹੈ ਜਿਹੜੇ ਉਹ ਤਹਿਸੀਲਦਾਰ ਦੇ ਦਫ਼ਤਰ ਦੇ ਲਗਾਉਣੇ ਪੈਂਦੇ ਆ। ਇੱਥੋਂ ਤੱਕ ਕਿ ਕਈ ਜਿਹੜੇ ਕੈਦੀ ਨੇ ਜਾਂ ਬਹੁਤ ਸਾਰੇ ਜਿਹੜੇ ਜੇਲ੍ਹ 'ਚ ਬੰਦ ਨੇ ਉਹਨਾਂ ਦੀਆਂ ਛੁੱਟੀਆਂ ਜਿਹੜੀਆਂ ਪਾਸ ਕਰਵਾਉਣੀਆਂ ਹੁੰਦੀਆਂ ਨੇ, ਪਰ ਉਧਰ ਸਮੇਂ ਤੇ ਤਹਿਸੀਲਦਾਰ ਨਾ ਹੋਣ ਕਾਰਨ ਛੁੱਟੀਆਂ ਤੱਕ ਜਿਹੜੀਆਂ ਉਹ ਜਿਹੜੀਆਂ ਨਹੀਂ ਜਿਹੜੀਆਂ ਮਨਜ਼ੂਰ ਹੁੰਦੀਆਂ। ਤੇ ਹੁਣ ਕਿਤੇ ਨਾ ਕਿਤੇ ਵੱਡਾ ਫੈਸਲਾ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਤੇ ਇਸ ਦਾ ਅਸਰ ਵੀ ਕਿਤੇ ਨਾ ਕਿਤੇ ਜ਼ਮੀਨੀ ਪੱਧਰ ਤੇ ਹੁੰਦਾ ਨਜ਼ਰ ਆਏਗਾ। ਤੇ ਹੁਣ ਤੀਜੀ ਅੱਖ ਰਾਹੀਂ ਜਿਹੜੀ ਨਜ਼ਰ ਹੈ ਪੰਜਾਬ ਸਰਕਾਰ ਤਹਿਸੀਲਦਾਰਾਂ ਦੇ ਦਫ਼ਤਰ ਤੇ ਰੱਖੇਗੀ।